ਹਾਂਜੀ ਭਾਈ, ਅੱਜ ਕਿਹੜੀ ਕਮੇਟੀ ਵੱਲੋਂ ਲੰਗਰ ਲੈ ਕੇ ਜਾ ਰਹੇ ਹੋ?
ਜੈ ਮਾਂ ਚਿੰਤਪੁਰਨੀ ਲੰਗਰ ਕਮੇਟੀ ਨਕੋਦਰ, ਚੰਡੀਗੜ੍ਹ, ਚੱਕ ਚੇਲਾ ਵੱਲੋਂ, ਇਹ ਜਲੰਧਰ ਵੱਲੋਂ ਲੰਗਰ ਲਗਾਇਆ ਜਾ ਰਿਹਾ। ਇਹ ਛੇਵਾਂ ਵਿਸ਼ਾਲ ਭੰਡਾਰਾ ਵਾ, ਜੋ ਕਿ ਅੱਜ ਤੋਂ ਲੈ ਕੇ ਤਿੰਨ ਤਰੀਕ ਤੱਕ ਦਿਨ ਰਾਤ ਚਲਾਇਆ ਜਾਏਗਾ। ਇੱਕ ਮਿੰਟ ਵੀ ਨਹੀਂ ਬੰਦ ਹੋਏਗਾ, ਦਿਨ ਰਾਤ ਚਲਾਏਗਾ। ਤਿੰਨ ਤਰੀਕ ਨੂੰ ਵਿਸ਼ਾਲ ਜਾਗਰਣ ਹੋਏਗਾ, ਜਿਹਦੇ ਵਿੱਚ ਪਹੁੰਚ ਰਹੇ ਲੁਧਿਆਣੇ ਤੋਂ ਪਹੁੰਚ ਰਹੇ ਡਾਕਟਰ ਅਸ਼ਨੀ ਜੀ, ਖੰਨੇ ਤੋਂ, ਅ, ਨਕੋਦਰ ਤੋਂ ਹੀ ਹੈਗੇ ਆ ਆਪਣੇ ਖੰਨਾ ਸਾਹਿਬ, ਸੋਨੂ ਜੀ, ਆਪਣੇ ਸੋਨੂ ਸ਼ਰਮਾ ਜੀ ਨਕੋਦਰ ਤੋਂ। ਬਹੁਤ ਮਸ਼ਹੂਰ ਪਾਰਟੀਆਂ ਪਹੁੰਚ ਰਹੀਆਂ ਸ਼ਨੀਵਾਰ ਨੂੰ। ਪਹੁੰਚਣ ਦੀ ਕਿਰਪਾਲਤਾ ਕਰੋ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਹੱਥ ਜੋੜ ਕੇ ਬੇਨਤੀ ਹੈ, ਲੰਗਰ ਤੇ ਪਹੁੰਚਣ ਦੀ ਕਿਰਪਾਲਤਾ ਕਰੋ ਤੇ ਮਹਾਮਾਈ ਦਾ ਆਸ਼ੀਰਵਾਦ ਲਓ। ਇਹ ਲੰਗਰ ਇਹ ਮਾਂ ਚਿੰਤਪੁਰਨੀ ਦਰਬਾਰ ਤੇ ਲਗਾਇਆ ਜਾ ਰਿਹਾ ਹੈ। ਇਹ ਲ- ਲੰਗਰ ਚਿੰਤ ਬੰਬੇ ਪਿਕਨਿਕ ਸਪੋਟ ਤੋਂ ਤਿੰਨ ਕਿਲੋਮੀਟਰ ਅੱਗੇ ਅਲੋਹ ਪਿੰਡ ਮਹਿਤਪੁਰੀਆਂ ਧਰਮਸ਼ਾਲਾ ਵਿਖੇ ਲਗਾਇਆ ਜਾ ਰਿਹਾ, ਜ਼ਿਲ੍ਹਾ ਊਨਾ, ਤਹਿਸੀਲ ਅੰਬ। ਮਾਤਾ ਚਿੰਤਪੁਰਨੀ ਦਰਬਾਰ ਤੋਂ ਅੱਠ ਕਿਲੋਮੀਟਰ ਪਿੱਛੇ ਲਗਾਇਆ ਰਿਹਾ ਵਾ। ਬੰਬੇ ਪਿਕਨਿਕ ਸਪੋਟ ਤੋਂ ਤਿੰਨ ਕਿਲੋਮੀਟਰ ਖੱਬ- ਖੱਬੇ ਹੱਥ ਅੱਗੇ। ਜੈ ਮਾਂ ਜੈ ਮਾਂ ਚਿੰਤਪੁਰਨੀ ਲੰਗਰ ਕਮੇਟੀ ਵੱਲੋਂ, ਸਾਰੇ ਮੈਂਬਰਾਂ ਵੱਲੋਂ ਸਾਰੇ ਸੰਗਤਾਂ ਨੂੰ ਆਇਆਂ ਤੇ ਜੀ ਜੀ ਆਇਆਂ ਨੂੰ ਤੇ ਬਹੁਤ ਬਹੁਤ ਧੰਨਵਾਦ ਤੇ ਜੈ ਮਾਤਾ ਦੀ।
ਹਾਂਜੀ ਭਾਈ, ਅੱਜ ਕਿਹੜੀ ਕਮੇਟੀ ਵੱਲੋਂ ਲੰਗਰ ਲੈ ਕੇ ਜਾ ਰਹੇ ਹੋ?
ਜੈ ਮਾਂ ਚਿੰਤਪੁਰਨੀ ਲੰਗਰ ਕਮੇਟੀ ਨਕੋਦਰ, ਚੰਡੀਗੜ੍ਹ, ਚੱਕ ਚੇਲਾ ਵੱਲੋਂ, ਇਹ ਜਲੰਧਰ ਵੱਲੋਂ ਲੰਗਰ ਲਗਾਇਆ ਜਾ ਰਿਹਾ। ਇਹ ਛੇਵਾਂ ਵਿਸ਼ਾਲ ਭੰਡਾਰਾ ਵਾ, ਜੋ ਕਿ ਅੱਜ ਤੋਂ ਲੈ ਕੇ ਤਿੰਨ ਤਰੀਕ ਤੱਕ ਦਿਨ ਰਾਤ ਚਲਾਇਆ ਜਾਏਗਾ। ਇੱਕ ਮਿੰਟ ਵੀ ਨਹੀਂ ਬੰਦ ਹੋਏਗਾ, ਦਿਨ ਰਾਤ ਚਲਾਏਗਾ। ਤਿੰਨ ਤਰੀਕ ਨੂੰ ਵਿਸ਼ਾਲ ਜਾਗਰਣ ਹੋਏਗਾ, ਜਿਹਦੇ ਵਿੱਚ ਪਹੁੰਚ ਰਹੇ ਲੁਧਿਆਣੇ ਤੋਂ ਪਹੁੰਚ ਰਹੇ ਡਾਕਟਰ ਅਸ਼ਨੀ ਜੀ, ਖੰਨੇ ਤੋਂ, ਅ, ਨਕੋਦਰ ਤੋਂ ਹੀ ਹੈਗੇ ਆ ਆਪਣੇ ਖੰਨਾ ਸਾਹਿਬ, ਸੋਨੂ ਜੀ, ਆਪਣੇ ਸੋਨੂ ਸ਼ਰਮਾ ਜੀ ਨਕੋਦਰ ਤੋਂ। ਬਹੁਤ ਮਸ਼ਹੂਰ ਪਾਰਟੀਆਂ ਪਹੁੰਚ ਰਹੀਆਂ ਸ਼ਨੀਵਾਰ ਨੂੰ। ਪਹੁੰਚਣ ਦੀ ਕਿਰਪਾਲਤਾ ਕਰੋ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਹੱਥ ਜੋੜ ਕੇ ਬੇਨਤੀ ਹੈ, ਲੰਗਰ ਤੇ ਪਹੁੰਚਣ ਦੀ ਕਿਰਪਾਲਤਾ ਕਰੋ ਤੇ ਮਹਾਮਾਈ ਦਾ ਆਸ਼ੀਰਵਾਦ ਲਓ। ਇਹ ਲੰਗਰ ਇਹ ਮਾਂ ਚਿੰਤਪੁਰਨੀ ਦਰਬਾਰ ਤੇ ਲਗਾਇਆ ਜਾ ਰਿਹਾ ਹੈ। ਇਹ ਲ- ਲੰਗਰ ਚਿੰਤ ਬੰਬੇ ਪਿਕਨਿਕ ਸਪੋਟ ਤੋਂ ਤਿੰਨ ਕਿਲੋਮੀਟਰ ਅੱਗੇ ਅਲੋਹ ਪਿੰਡ ਮਹਿਤਪੁਰੀਆਂ ਧਰਮਸ਼ਾਲਾ ਵਿਖੇ ਲਗਾਇਆ ਜਾ ਰਿਹਾ, ਜ਼ਿਲ੍ਹਾ ਊਨਾ, ਤਹਿਸੀਲ ਅੰਬ। ਮਾਤਾ ਚਿੰਤਪੁਰਨੀ ਦਰਬਾਰ ਤੋਂ ਅੱਠ ਕਿਲੋਮੀਟਰ ਪਿੱਛੇ ਲਗਾਇਆ ਰਿਹਾ ਵਾ। ਬੰਬੇ ਪਿਕਨਿਕ ਸਪੋਟ ਤੋਂ ਤਿੰਨ ਕਿਲੋਮੀਟਰ ਖੱਬ- ਖੱਬੇ ਹੱਥ ਅੱਗੇ। ਜੈ ਮਾਂ ਜੈ ਮਾਂ ਚਿੰਤਪੁਰਨੀ ਲੰਗਰ ਕਮੇਟੀ ਵੱਲੋਂ, ਸਾਰੇ ਮੈਂਬਰਾਂ ਵੱਲੋਂ ਸਾਰੇ ਸੰਗਤਾਂ ਨੂੰ ਆਇਆਂ ਤੇ ਜੀ ਜੀ ਆਇਆਂ ਨੂੰ ਤੇ ਬਹੁਤ ਬਹੁਤ ਧੰਨਵਾਦ ਤੇ ਜੈ ਮਾਤਾ ਦੀ।
ਹਾਂਜੀ ਭਾਈ, ਅੱਜ ਕਿਹੜੀ ਕਮੇਟੀ ਵੱਲੋਂ ਲੰਗਰ ਲੈ ਕੇ ਜਾ ਰਹੇ ਹੋ?
ਜੈ ਮਾਂ ਚਿੰਤਪੁਰਨੀ ਲੰਗਰ ਕਮੇਟੀ ਨਕੋਦਰ, ਚੰਡੀਗੜ੍ਹ, ਚੱਕ ਚੇਲਾ ਵੱਲੋਂ ਇਹ ਜਲੰਧਰ ਵੱਲੋਂ ਲੰਗਰ ਲਗਾਇਆ ਜਾ ਰਿਹਾ। ਇਹ ਛੇਵਾਂ ਵਿਸ਼ਾਲ ਭੰਡਾਰਾ ਵਾ, ਜੋ ਕਿ ਅੱਜ ਤੋਂ ਲੈ ਕੇ ਤਿੰਨ ਤਰੀਕ ਤੱਕ ਦਿਨ ਰਾਤ ਚਲਾਇਆ ਜਾਏਗਾ। ਇੱਕ ਮਿੰਟ ਵੀ ਨਹੀਂ ਬੰਦ ਹੋਏਗਾ, ਦਿਨ ਰਾਤ ਚਲਾਏਗਾ। ਤਿੰਨ ਤਰੀਕ ਨੂੰ ਵਿਸ਼ਾਲ ਜਾਗਰਣ ਹੋਏਗਾ, ਜਿਹਦੇ ਵਿੱਚ ਪਹੁੰਚ ਰਹੇ ਲੁਧਿਆਣੇ ਤੋਂ ਪਹੁੰਚ ਰਹੇ ਡਾਕਟਰ ਅਸ਼ਨੀ ਜੀ, ਨਕੋ- ਖੰਨੇ ਤੋਂ ਅ, ਨਕੋਦਰ ਤੋਂ ਹੀ ਹੈਗੇ ਆ ਆਪਣੇ ਖੰਨਾ ਸਾਹਿਬ, ਸੋਨੂ ਜੀ, ਆਪਣੇ ਸੋਨੂ ਸ਼ਰਮਾ ਜੀ ਨਕੋਦਰ ਤੋਂ। ਬਹੁਤ ਮਸ਼ਹੂਰ ਪਾਰਟੀਆਂ ਪਹੁੰਚ ਰਹੀਆਂ ਸ਼ਨੀਵਾਰ ਨੂੰ। ਪਹੁੰਚਣ ਦੀ ਕਿਰਪਾਲਤਾ ਕਰੋ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਹੱਥ ਜੋੜ ਕੇ ਬੇਨਤੀ ਹੈ, ਲੰਗਰ ਤੇ ਪਹੁੰਚਣ ਦੀ ਕਿਰਪਾਲਤਾ ਕਰੋ ਤੇ ਮਹਾਂਮਾਈ ਦਾ ਆਸ਼ੀਰਵਾਦ ਲਓ। ਇਹ ਲੰਗਰ ਇਹ ਮਾਂ ਚਿੰਤਪੁਰਨੀ ਦਰਬਾਰ ਤੇ ਲਗਾਇਆ ਜਾ ਰਿਹਾ ਹੈ। ਇਹ ਜ- ਲੰਗਰ ਚਿੰਤ ਬੰਬੇ ਪਿਕਨਿਕ ਸਪੋਰਟ ਤੋਂ ਤਿੰਨ ਕਿਲੋਮੀਟਰ ਅੱਗੇ ਅਲੋਹ ਪਿੰਡ ਮਹਿਤਪੁਰੀਆਂ ਧਰਮਸ਼ਾਲਾ ਵਿਖੇ ਲਗਾਇਆ ਜਾ ਰਿਹਾ, ਜ਼ਿਲ੍ਹਾ ਊਨਾ, ਤਹਿਸੀਲ ਅੰਬ। ਮਾਤਾ ਚਿੰਤਪੁਰਨੀ ਦਰਬਾਰ ਤੋਂ ਅੱਠ ਕਿਲੋਮੀਟਰ ਪਿੱਛੇ ਲਗਾਇਆ ਰਿਹਾ ਵਾ, ਬੰਬੇ ਪਿਕਨਿਕ ਸਪੋਰਟ ਤੋਂ ਤਿੰਨ ਕਿਲੋਮੀਟਰ ਖੱ- ਖੱਬੇ ਹੱਥ ਅੱਗੇ। ਜੈ ਮਾਂ ਜੈ ਮਾਂ ਚਿੰਤਪੁਰਨੀ ਲੰਗਰ ਕਮੇਟੀ ਵੱਲੋਂ, ਸਾਰੇ ਮੈਂਬਰਾਂ ਵੱਲੋਂ ਸਾਰੇ ਸੰਗਤਾਂ ਨੂੰ ਆਇਆ ਤੇ ਜੀ ਜੀ ਆਇਆਂ ਨੂੰ ਤੇ ਬਹੁਤ ਬਹੁਤ ਧੰਨਵਾਦ ਤੇ ਜੈ ਮਾਤਾ ਦੀ।